ਰੋਟਰੀ ਕਲੱਬ ਨਾਭਾ ਦੇ ਪ੍ਰਧਾਨ ਰਹੇ ਨੇ ਚਰਨ ਸਿੰਘ ਗੁਪਤਾ, ਐਮ ਡੀ ਨੇ ਜੋ ਮਲਕੀਤ ਕੰਪੈਨ ਨਾਭਾ ਦੇ। ਇੱਕ ਸਾਲ ਸੇਵਾਵਾਂ ਰੋਟਰੀ ਕਲੱਬ ਦੇ ਵਿੱਚ ਵੀ ਨਿਭਾਈਆਂ ਨੇ। ਗੱਲਬਾਤ ਕਰਾਂਗੇ। ਕਾ ਰਾਤ ਹੀ ਉਹਨਾਂ ਦੀ ਪਾਰਟੀ ਹੋਈ ਹੈ, ਜਿਹੜਾ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਚੰਗੀਆਂ ਸੇਵਾਵਾਂ ਤੇ ਉਹਨਾਂ ਨੂੰ ਮੈਂਬਰਾਂ ਵੱਲੋਂ ਸਨਮਾਨ ਦੇ ਕੇ ਵਿਦਾ ਕੀਤਾ ਗਿਆ। ਚਰਨ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਮਾਨ ਸਾਹਿਬ।
ਆ ਕਿਸ ਤਰ੍ਹਾਂ ਦੇਖਦੇ ਹੋ ਇੱਕ ਸਾਲ ਦੀ ਕਾਰਗੁਜ਼ਾਰੀ ਹੈ ਜਿਹੜੀ ਰੋਟਰੀ ਕਲੱਬ ਨਾਭਾ ਦੀ, ਕਿਉਂਕਿ ਕ- ਰੋਟਰੀ ਕਲੱਬ ਨਾਭਾ ਦਾ ਨਾਮ ਬਹੁਤ ਉੱਚਾ ਨਾਮ ਆ, ਚੰਗੀਆਂ ਸੇਵਾਵਾਂ ਤੁਸੀਂ ਦਿੱਤੀਆਂ ਨੇ ਇੱਕ ਸਾਲ ਲਗਾਤਾਰ, ਕਾਫੀ ਵੱਡੇ ਵੱਡੇ ਉਪਰਾਲੇ ਕੀਤੇ ਨੇ।
ਮਾਨ ਸਾਹਿਬ, ਜਿਹੜਾ ਰੋਟਰੀ ਕਲੱਬ ਨਾਭਾ ਹੈ, ਇਹ ਉੱਨੀ ਸੌ ਛਪੰਜਾ ਤੋਂ ਹੈ ਅਤੇ ਮੇਰੇ ਨਾਲੋਂ ਪਹਿਲਾਂ ਇੱਥੇ ਬਹੁਤ ਪ੍ਰਧਾਨ ਬਣੇ, ਉਹਨਾਂ ਨੇ ਇਹ ਬਿਲਡਿੰਗ ਬਣਾਈ, ਲੋਕਾਂ ਨੂੰ ਮੁੱਢਲੀਆਂ ਸੇਵਾਵਾਂ ਦਿੱਤੀਆਂ।
ਹੂੰ
ਇਸੇ ਤਰ੍ਹਾਂ ਵਾਹਿਗੁਰੂ ਦਾ ਸਦਕਾ ਇੱਕ ਸਾਲ ਪਰਮਾਤਮਾ ਨੇ ਮੈਨੂੰ ਵੀ ਮੌਕਾ ਦਿੱਤਾ ਉੱਥੇ ਪ੍ਰਧਾਨ ਬਣਨ ਦਾ। ਸਾਰੇ ਕਲੱਬ ਨੇ ਬੜੀ ਹੀ ਨਰਮਤਾ ਨਾਲ ਯਾਨੀ ਕਿ ਮੈਨੂੰ ਬਿਨਾਂ ਇਲੈਕਸ਼ਨ ਤੋਂ ਪ੍ਰਧਾਨ ਬਣਾਇਆ।
ਬਿਲਕੁਲ। ਪਹਿਲਾਂ ਅ, ਜਿਸ ਤਰ੍ਹਾਂ ਤੁਸੀਂ ਬਿਨਾਂ ਇਲੈਕਸ਼ਨ ਦੀ ਗੱਲ ਕੀਤੀ ਆ, ਅ, ਪਹਿਲਾਂ ਪ੍ਰਧਾਨ ਦੀ ਇਲੈਕਸ਼ਨ ਹੁੰਦੀ ਸੀ।
ਹਾਂਜੀ ਮਾਨ ਸਾਹਿਬ, ਇੱਥੇ ਨਾ ਜਦੋਂ ਬੰਦੇ ਜ਼ਿਆਦਾ ਪ੍ਰਧਾਨ ਬਣਨ ਦੇ ਇੱਛੁਕ ਹੋ ਜਾਂਦੇ ਨੇ ਤਾਂ ਕਲੱਬ ਨੂੰ ਇਲੈਕਸ਼ਨ ਕਰਾਉਣੀ ਪੈਂਦੀ ਹੈ।
ਹੂੰ ਹੂੰ
ਇਲੈਕਸ਼ਨ 'ਚ ਜਿਹੜਾ ਬੰਦਾ ਵੋਟਾਂ ਲੈ ਕੇ ਜਿੱਤ ਜਾਂਦਾ ਉਹ ਪ੍ਰੈਜ਼ੀਡੈਂਟ ਹੁੰਦਾ ਹੈ।
ਹੂੰ
ਮੇਰੇ ਖਿਆਲ ਵੀ ਮੇਰੇ ਤੋਂ ਹੀ ਇਹ ਪ੍ਰਜਾ ਚੱਲੀ ਹੈ ਨਵੀਂ ਰੀਤ ਵੀ ਸਹਿਮਤੀ ਨਾਲ ਉਹਨਾਂ ਨੇ ਆਪਾਂ ਨੂੰ ਪ੍ਰਧਾਨ ਲਾਇਆ ਸੀ।
ਹੂੰ ਬਿਲਕੁਲ। ਅ, ਚਰਨ ਸਿੰਘ ਜੀ, ਇੱਕ ਸਾਲ ਦੇ ਵਿੱਚ ਜਿਹੜੇ ਕੰਮ ਨਹੀਂ ਹੋਣ ਵਾਲੇ ਸੀ ਉਹ ਕਿਹੜੇ ਕਿਹੜੇ ਕੰਮ ਨੇ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕੀਤੇ ਨੇ?
ਦੇਖੋ ਮਾਨ ਸਾਹਿਬ, ਗੱਲ ਇਹ ਹੈ ਵੀ ਜਿੰਨੇ ਵੀ ਪ੍ਰਧਾਨ ਆਏ ਕੰਮ ਸਭ ਨੇ ਕੀਤੇ ਆਪਦੀ ਸ਼ਮਤਾ ਮੁਤਾਬਕ।
ਹੂੰ ਹੂੰ, ਤੁਸੀਂ ਵੱਖਰਾ ਕੀ ਕੀਤਾ?
ਹਾਂ, ਅਸੀਂ ਇੱਕ ਸਾਰਿਆਂ ਨਾਲੋਂ ਪਹਿਲਾਂ ਇਹ ਸੀ ਵੀ ਰੋਟਰੀ ਕਲੱਬ ਨੂੰ ਬਿਜਲੀ ਦਾ ਬਿੱਲ ਬਹੁਤ ਆਉਂਦਾ ਸੀ, ਯਾਨੀ ਕਿ ਸਾਡੇ ਬਹੁਤ ਪੈਸੇ ਬਿਜਲੀ ਦੇ ਬਿੱਲ 'ਚ ਲੰਘ ਜਾਂਦੇ ਸੀ ਅਤੇ ਅਸੀਂ ਉੱਥੇ ਸੋਲਰ ਪਲਾਂਟ ਲਵਾਇਆ, ਉਹਦੇ ਨਾਲ ਸਾਡਾ ਜਿਹੜਾ ਬਿੱਲ ਹੈ ਜੀ ਘੱਟੋ ਘੱਟ ਵੀਹ ਪਰਸੈਂਟ ਰਹਿ ਗਿਆ।
ਹੂੰ ਹੂੰ ਇਸ ਤੋਂ ਇਲਾਵਾ ਹੋਰ? ਹੂੰ
ਇਸ ਤੋਂ ਇਲਾਵਾ ਜਦੋਂ ਇਹ ਸਾਡੇ ਹਾਲ 'ਚ ਕੋਈ ਫੰਕਸ਼ਨ ਆਉਂਦਾ ਸੀ ਤਾਂ ਸਾਨੂੰ ਜਨਰੇਟਰ ਦੀ ਬੜੀ ਦਿੱਕਤ ਆਉਂਦੀ ਸੀ।
ਹੂੰ
ਅਸੀਂ ਨੇ ਉੱਥੇ ਨਵਾਂ ਜਨਰੇਟਰ ਵੀ ਲਵਾਇਆ। ਹੁਣ ਉੱਥੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ ਬੜੇ ਈਜ਼ੀ ਸੌਖੇ ਹੋ ਜਾਂਦੇ ਨੇ, ਕਿਉਂਕਿ ਬਿਜਲੀ ਦਾ ਹੁਣ ਕੋਈ ਖਤਰਾ ਹੀ ਨਹੀਂ ਜਾਵੇ ਜਿਹਦੀ ਜਨਰੇਟਰ ਚਲਾ ਲੈਂਦੇ ਨੇ।
ਹੂੰ ਬਿਲਕੁਲ ਬਿਲਕੁਲ। ਸਭ ਤੋਂ ਵੱਡੇ ਦੋ ਕੰਮ ਤੇ ਸੋਲਰ ਵੀ ਜ਼ਰੂਰੀ ਸੀ, ਜਨਰੇਟਰ ਵੀ ਜ਼ਰੂਰੀ ਸੀ, ਕਿਉਂ ਜੇ ਸੋਲਰ ਨਾ ਹੁੰਦਾ ਬਿੱਲ ਬਹੁਤ ਜ਼ਿਆਦਾ ਆਉਂਦਾ, ਜੇ ਪ੍ਰੋਗਰਾਮ ਹੁੰਦੇ ਨੇ ਤਾਂ ਜਨਰੇਟਰ ਵੀ, ਲਾਈਟ ਭੱਜ ਤਾਂ ਜਨਰੇਟਰ ਵੀ ਜ਼ਰੂਰੀ ਹੈ।
ਬਿਲਕੁਲ
ਤੇ ਹੋਰ ਲੋਕਾਂ ਦੇ ਲਈ ਕੀ ਕੀਤਾ ਜਿਹੜੇ ਲੋੜਵੰਦ ਲੋਕ?
ਹਾਂਜੀ, ਜਿਹੜੀਆਂ ਸਾਡੀਆਂ ਜੀ ਰੈਗੂਲਰ ਪ੍ਰੋਜੈਕਟ ਨੇ, ਜਿਵੇਂ ਅਸੀਂ ਸਾਲ ਦੇ ਵਿੱਚ ਤਿੰਨ ਜਾਂ ਚਾਰ ਕੈਂਪ ਅੱਖਾਂ ਦੇ ਲਾਉਣੇ ਆ, ਇਹ ਸ਼ੁਰੂ ਤੋਂ ਹੀ ਲਾਉਂਦੇ ਆ ਰਹੇ ਨੇ, ਮੇਰੀ ਪ੍ਰਧਾਨਗੀ 'ਚ ਨਹੀਂ, ਇੱਦੋਂ ਪਹਿਲਾਂ ਲੱਗਦੇ ਆ ਰਹੇ ਨੇ।
ਹੂੰ ਪਹਿਲਾਂ ਹੀ ਲਾਉਂਦਾ।
ਅਤੇ ਉਹਦੇ ਵਿੱਚ ਜੀ ਹ ਸੈਂਕੜੇ ਲੋਕਾਂ ਦੇ ਲੈਂਜ ਰੋਟਰੀ ਕਲੱਬ ਨਾਭਾ ਫਰੀ ਪਾਉਂਦਾ ਹੈ।
ਹੂੰ
ਅਤੇ ਮੇਰਾ ਖਿਆਲ ਹੈ ਵੀ ਘੱਟੋ ਘੱਟ ਪੰਜ ਸੱਤ ਹਜ਼ਾਰ ਬੰਦੇ ਦੇ ਰੋਟਰੀ ਕਲੱਬ ਹੁਣ ਤੱਕ ਅੱਖਾਂ ਦੇ ਲੈਂਜ ਪਾ ਚੁੱਕਿਆ, ਜਿਨ੍ਹਾਂ ਨੂੰ ਹੁਣ ਪੂਰੀ ਤਰ੍ਹਾਂ ਦਿਖ ਰਿਹਾ।
ਹੂੰ ਬਿਲਕੁਲ। ਇੱਕ ਸਾਲ ਦੇ ਵਿੱਚ ਕਿੰਨੇ ਕੈਂਪ ਨੇ ਜਿਹੜੇ ਲਗਾਏ?
ਇੱਕ ਸਾਲ ਦੇ ਵਿੱਚ ਚਾਰ ਕੈਂਪ ਅੱਖਾਂ ਦੇ ਲੱਗਦੇ ਨੇ ਜੀ।
ਹੂੰ ਸਮਾਂ ਵੀ ਦੇਣਾ ਬਹੁਤ ਔਖਾ ਹੁੰਦਾ ਚਰਨ ਸਿੰਘ ਜੀ, ਤੁਹਾਡੀ ਐਡੀ ਇੰਡਸਟਰੀ ਇੰਡਸਟਰੀ ਵੀ ਦੇਖਣੀ, ਉਧਰ ਵੀ ਦੇਖਣਾ, ਇਹ ਸ਼ੌਂਕ ਤੁਹਾਨੂੰ ਕਿਸ ਤਰ੍ਹਾਂ ਜਾਗਿਆ ਵੀ ਰੋਟਰੀ ਕਲੱਬ ਦੇ ਵਿੱਚ ਵੀ ਇੱਕ ਅੱਧਾ ਸਾਲ ਲਗਾਈਏ?
ਮਾਨ ਸਾਹਿਬ, ਗੱਲ ਇਹ ਹੈ ਵੀ ਮੈਨੇ ਇੱਕ ਚੀਜ਼ ਦੇਖੀ ਸੀ ਵੀ ਮਾਨਵਤਾ ਦੀ ਸਾਰਿਆਂ ਨਾਲੋਂ ਪਹਿਲਾਂ ਰੋਟਰੀ ਕਲੱਬ ਸੁਣਦਾ ਹੈ।
ਹੂੰ ਹੂੰ
ਗਰੀਬਾਂ ਦੇ ਬੱਚਿਆਂ ਨੂੰ ਜਾ ਕੇ ਸਕੂਲਾਂ 'ਚ ਕੱਪੜੇ ਦੇਣੇ, ਬੂਟ ਦੇਣੇ, ਗਰੀਬਾਂ ਨੂੰ ਦੀਵਾਲੀ 'ਤੇ ਮਠਿਆਈਆਂ ਵੰਡਣੀਆਂ, ਫਰੂਟ ਵੰਡਣਾ, ਯਾਨੀ ਕਿ ਇਹਨਾਂ ਦੇ ਜਿਹੜੇ ਕੰਮ ਕੀਤੇ ਹੋਏ ਸੀ ਰੋਟਰੀ ਕਲੱਬ ਦੇ, ਉਹ ਮੈਨੂੰ ਬੜੇ ਚੰਗੇ ਲੱਗੇ, ਜਿਹਦੇ ਨਾਲ ਮੈਂ ਵੀ ਇਸ ਕੰਮ ਦੇ ਵਿੱਚ ਸ਼ਾਮਲ ਹੋਇਆ ਅਤੇ ਮੈਨੂੰ ਬੜਾ ਸਕੂਨ ਮਿਲਿਆ ਵੀ ਅਸੀਂ ਲੋੜਵੰਦ ਦੀਆਂ ਲੋੜਾਂ ਪੂਰੀਆਂ ਕਰਦਾ ਰਿਹਾ ਰੋਟਰੀ ਕਲੱਬ।
ਹੂੰ ਹੂੰ ਚੰਗੇ ਲੱਗੇ। ਬਿਲਕੁਲ। ਤੁਸੀਂ ਪਹਿਲੇ ਪ੍ਰਧਾਨ ਸੀ, ਜਦੋਂ ਤੁਸੀਂ ਪ੍ਰਧਾਨਗੀ ਦਾ ਪਦ ਸਾਂਭਿਆ ਸੀ ਉਦੋਂ ਗੁਰੂ ਮਹਾਰਾਜ ਸਾਹਿਬ ਦੇ ਚਰਨ ਪਵਾਏ ਤੁਸੀਂ ਜਾ ਕੇ।
ਮੇਰੀ ਮਨ ਦੀ ਇੱਛਾ ਸੀਗੀ, ਜਿਸ ਦਿਨ ਦਾ ਇਹ ਕਲੱਬ ਹੋਂਦ 'ਚ ਆਇਆ, ਅੱਜ ਤੱਕ ਕਿਸੇ ਨੇ ਗੁਰੂ ਦੇ ਚਰਨ ਨਹੀਂ ਸੀ ਪਵਾਏ। ਮੇਰੀ ਆਪਦੀ ਤਮੰਨਾ ਸੀ ਵੀ ਮੈਂ ਸਟਾਰਟਿੰਗ ਗੁਰੂ ਦੇ ਨਾਮ 'ਤੇ ਨਹੀਂ ਕਰੂੰਗਾ, ਇਸ ਕਰਕੇ ਅਸੀਂ ਉੱਥੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ। ਉਸ ਤੋਂ ਬਾਅਦ ਮੈਂ ਪ੍ਰਧਾਨਗੀ ਸਾਂਭੀ।
ਹੂੰ ਬਿਲਕੁਲ। ਹੁਣ ਤੁਸੀਂ ਮੈਂਬਰ ਤਾਂ ਹੈਗੇ ਰੋਟਰੀ ਕਲੱਬ ਦੇ।
ਹਾਂਜੀ, ਮੈਂਬਰ ਹੈਗੇ ਜੀ।
ਹੂੰ ਹੋਰ ਕੀ ਕੀ ਹੋਣ ਵਾਲੇ ਨੇ ਜਿਹੜੇ ਹੁਣ ਹੋਣ ਵਾਲੇ ਉੱਥੇ?
ਹੁਣ ਜੀ ਉੱਥੇ ਅਸੀਂ ਜਿਹੜੇ ਨਵੇਂ ਕੰਮ ਕਰ ਰਹੇ ਹਾਂ ਉੱਥੇ ਵਾਸਤੇ, ਜਿਵੇਂ ਗਰੀਬਾਂ ਵਾਸਤੇ ਵਾਟਰ ਕੂਲਰ ਲਾ ਰਹੇ ਹਾਂ, ਇੱਕ ਅਸੀਂ ਤਹਿਸੀਲ ਚਲਾ ਰਹੇ ਹਾਂ ਜੀ, ਇੱਕ ਇੱਥੇ ਨਵੀਂ ਮਾਰਕੀਟ ਕੱਟੀ ਆ ਪਟਿਆਲੇ, ਪਟਿਆਲਾ ਗੇਟ, ਉੱਥੇ ਲਾ ਰਹੇ ਹਾਂ ਵੀ ਗਰੀਬਾਂ ਨੂੰ ਠੰਡਾ ਅਤੇ ਸ਼ੁੱਧ ਜਲ ਮਿਲ ਸਕੇ, ਕਿ ਜਲ ਹੈ ਤਾਂ ਕੱਲ੍ਹ ਹੈ, ਜਲ ਨਾਲ ਹੀ ਸੰਸਾਰ ਚੱਲ ਰਿਹਾ।
ਹੂੰ ਹੂੰ ਬਿਲਕੁਲ। ਕਿੰਨੇ ਟੋਟਲ ਇਸ ਕਲੱਬ ਦੇ ਜਿਹੜੇ ਮੈਂਬਰ ਨੇ, ਕਿੰਨੇ ਮੈਂਬਰ ਹੈ?
ਮੇਰੇ ਹੁੰਦੇ ਜੀ ਛਿਆਹਠ ਮੈਂਬਰ ਸੀ ਇਸ ਕਲੱਬ ਦੇ, ਸਿਕਸਟੀ ਸਿਕਸ, ਔਰ ਸਾਰਿਆਂ ਨੇ ਮੇਰਾ ਇੱਕ ਸਾਲ ਪੂਰਾ ਸਾਥ ਦਿੱਤਾ, ਜਿਨ੍ਹਾਂ ਕਰਕੇ ਹੀ ਆਪਾਂ ਪ੍ਰਧਾਨਗੀ ਕਰ ਸਕੇ।
ਹੂੰ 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 ਆ ਬਿਲਕੁਲ। ਸਭ ਤੋਂ ਇੱਕ ਵੱਡੀ ਗੱਲ ਹੋਰ ਵੀ ਸਾਹਮਣੇ ਆ ਰਹੀ ਹੈ, ਜਿਸ ਤਰ੍ਹਾਂ ਰੋਟਰੀ ਕਲੱਬ ਨਾਭਾ ਵੱਲੋਂ ਜਿਹੜੇ ਉਪਰਾਲੇ ਨੇ ਲੋੜਵੰਦ ਪਰਿਵਾਰਾਂ ਦੇ ਲਈ ਕੀਤੇ ਜਾਂਦੇ ਨੇ, ਪਰ ਤੁਹਾਡੀ ਟਰਨ ਦੇ ਵਿੱਚ ਉਹਨਾਂ ਤੋਂ ਇਲਾਵਾ ਕੋਈ ਹੋਰ, ਜਿਸ ਤਰ੍ਹਾਂ ਕਿ ਜਿਹੜੇ ਮੁਹੱਲੇ ਨੇ ਜਿੱਥੇ ਬਹੁਤ ਲੋੜਵੰਦ ਪਰਿਵਾਰ ਰਹਿੰਦੇ ਨੇ?
ਮਾਨ ਸਾਹਿਬ, ਇੱਥੇ ਬੱਚਿਆਂ ਦੀ ਪੜ੍ਹਾਈ ਕਰਾਈ ਜਾ ਰਹੀ ਹੈ, ਕੰਪਿਊਟਰ ਸਿਖਾਇਆ ਜਾ ਰਿਹਾ, ਸਿਲਾਈ ਸਿਖਾਈ ਜਾ ਰਹੀ ਹੈ ਅਤੇ ਗਰੀਬ ਬੱਚਿਆਂ ਤੋਂ ਬਿਲਕੁਲ ਫਰੀ ਹੈ।
ਹੂੰ
ਇੱਕ ਰੋਟਰੀ ਕਲੱਬ ਕੋਲੇ ਐਂਬੂਲੈਂਸ ਹੈ, ਉਹ ਵੀ ਬਿਲਕੁਲ ਫਰੀ ਵਾਂਗੂ ਹੀ ਪੇਸ਼ੈਂਟ ਨੂੰ ਹੋਸਪਿਟਲ ਤੱਕ ਪਹੁੰਚਾ ਕੇ ਆਉਂਦੀ ਹੈ।
ਹੂੰ ਹੂੰ ਬਿਲਕੁਲ, ਜਿਹੜਾ ਮੀਟਿੰਗਾਂ ਦਾ ਤੁਹਾਡਾ ਸਿਲਸਿਲਾ ਹੁੰਦਾ, ਮਹੀਨੇ ਦੀਆਂ ਕਿੰਨੀਆਂ ਤੁਹਾਡੀਆਂ ਮੀਟਿੰਗਾਂ ਹੁੰਦੀਆਂ ਨੇ?
ਸਾਡੇ ਮਹੀਨੇ ਦੀਆਂ ਚਾਰ ਮੀਟਿੰਗਾਂ ਹੁੰਦੀਆਂ ਨੇ।
ਹੂੰ
ਹਰ ਸੋਮਵਾਰ ਮੀਟਿੰਗ ਹੁੰਦੀ ਹੈ।
ਹੂੰ
ਹਰ ਸੋਮਵਾਰ ਪ੍ਰੋਗਰਾਮ ਉਲੀਕੇ ਜਾਂਦੇ ਨੇ ਵੀ ਅੱਜ ਹੁਣ ਇਹ ਹਫ਼ਤੇ 'ਚ ਕੀ ਕਰਨਾ, ਅਗਲੇ ਹਫ਼ਤੇ 'ਚ ਕੀ ਕਰਨਾ। ਕੋਈ ਐਮਰਜੈਂਸੀ ਹੋ ਜਾਵੇ ਤਾਂ ਮੀਟਿੰਗ ਫਿਰ ਵੀ ਬੁਲਾ ਲਈ ਜਾਂਦੀ ਹੈ।
ਬਿਲਕੁਲ, ਜੇ ਦੋ ਚਾਰ ਸਾਲ ਪਿੱਛੇ ਚਲੇ ਜਾਈਏ, ਜਿਹੜੇ ਪ੍ਰਧਾਨ ਪਹਿਲਾਂ ਬਣੇ ਸੀ ਉਹਨਾਂ ਦੀਆਂ ਗੱਲਾਂ ਦੇ ਵਿੱਚ ਕਿੰਤੂ ਪਰੰਤੂ ਮੈਂਬਰਾਂ ਵੱਲੋਂ ਬਿਲਕੁਲ ਕੀਤਾ ਜਾਂਦਾ ਸੀ। ਚਰਨ ਸਿੰਘ ਦੇ ਟਰਨ ਦੌਰਾਨ ਤਾਂ ਨਹੀਂ ਕੋਈ ਇਹੋ ਜਿਹੀ ਗੱਲ ਸਾਹਮਣੇ?
ਇਹ ਤਾਂ ਮਾਨ ਸਾਹਿਬ ਵਾਹਿਗੁਰੂ ਦੀ ਕਿਰਪਾ ਹੈ।
ਹੂੰ ਹੂੰ
ਜਿਹਨੇ ਕਿਸੇ ਨੂੰ ਮਾੜਾ ਕਹਿਣਾ ਉਹ ਤਾਂ ਕਹਿ ਦੇਣਾ, ਚੰਗੇ ਨੂੰ ਵੀ ਮਾੜਾ ਕਹਿ ਦੇਣਾ।
ਹੂੰ ਹੂੰ
ਪਰ ਜਿੱਥੇ ਤੱਕ ਮੈਂ ਸਮਝਦਾ ਵੀ ਜਿੰਨੇ ਵੀ ਮੇਰੀ ਨਿਗਾਹ 'ਚ ਹੁਣ ਤੱਕ ਪ੍ਰਧਾਨ ਬਣੇ ਨੇ, ਉਹਨਾਂ ਨੇ ਸਾਰੇ ਨੇ ਰੋਟਰੀ ਕਲੱਬ ਨੂੰ ਤਾਂ ਹੀ ਚੱਕਿਆ, ਠਾਹਾਂ ਕਿਸੇ ਨੇ ਨਹੀਂ ਕਰਿਆ।
ਹੂੰ ਕਹਾਂ ਚੱਕਿਆ, ਹੂੰ
ਹਰ ਬੰਦਾ ਆਪਦਾ ਪੂਰਾ ਜ਼ੋਰ ਲਾ ਕੇ ਹਟਦਾ।
ਹੂੰ
ਕਹਿਣ ਵਾਲੇ ਦਾ ਮਾਨ ਸਾਹਿਬ ਕਹਿ ਦੇਣਾ, ਉਹਦੀ ਕਿਹੜਾ ਜ਼ਬਾਨ ਫੜੀ ਜਾਣੀ ਹੈ।
ਹੂੰ ਜ਼ੁਬਾਨ ਫੜੀ।
ਪਰ ਅੱਜ ਤੱਕ ਕਿਸੇ ਵੀ ਪ੍ਰਧਾਨ ਨੇ ਕੋਈ ਮਾੜਾ ਕੰਮ ਨਹੀਂ ਕੀਤਾ।
ਬਿਲਕੁਲ, ਲਾਸਟ ਲਾਸਟ ਸਵਾਲ ਆ ਚਰਨ ਸਿੰਘ ਜੀ, ਲਾਸਟ ਸਵਾਲ ਸਾਡਾ ਇਹ ਆ, ਜਿਸ ਤਰ੍ਹਾਂ ਕਿ ਵਿਆਹਾਂ ਸ਼ਾਦੀਆਂ ਹੁੰਦੀਆਂ ਨੇ, ਜਿਹੜੇ ਬਹੁਤ ਅਤੀ ਗਰੀਬ ਲੋਕ ਹੁੰਦੇ ਨੇ ਉਹਨਾਂ ਨੂੰ ਵੀ ਚਾਅ ਹੁੰਦਾ ਵੀ ਅਸੀਂ ਰੋਟਰੀ ਕਲੱਬ ਦੇ ਵਿੱਚ ਕਰਾਈਏ, ਉਹਨਾਂ ਨੂੰ ਉਹਨਾਂ ਨੂੰ ਕੋਈ ਰਿਆਇਤ ਦਿੱਤੀ ਜਾਂਦੀ ਹੈ ਜਾਂ?
ਹਾਂਜੀ ਮਾਨ ਸਾਹਿਬ, ਇਹ 'ਚ ਇਹ ਹੈ ਵੀ ਪ੍ਰਧਾਨ ਕੋਲ ਇੱਕ ਪਾਵਰ ਹੁੰਦੀ ਹੈ।
ਹੂੰ
ਕੋਈ ਵੀ ਪ੍ਰਧਾਨ ਬਣਦਾ ਕਲੱਬ ਦਾ, ਉਹ ਆਪਦੀ ਮਰਜ਼ੀ ਨਾਲ ਜੇ ਕੋਈ ਬੰਦਾ ਬਹੁਤ ਮੂਹਰੇ ਮਜਬੂਰ ਆ ਗਿਆ ਜਾਂ ਕੋਈ ਗਰੀਬ ਆ ਗਿਆ ਨਹੀਂ ਆ, ਤਾਂ ਉਹ ਉਹਦੇ ਪੈਸੇ ਮਾਫ ਵੀ ਕਰ ਸਕਦਾ, ਉਹਦੇ ਪੈਸੇ ਅੱਧੇ ਵੀ ਕਰ ਸਕਦਾ।
ਜੀ ਜੀ ਹੂੰ ਹੂੰ
ਇਹ ਪ੍ਰਧਾਨ ਕੋਲੇ ਪਾਵਰਾਂ ਹੁੰਦੀਆਂ ਨੇ।
ਬਿਲਕੁਲ, ਧੰਨਵਾਦ ਤੁਹਾਡਾ। ਬਿਲਕੁਲ, ਇਹ ਸਨ ਸਾਬਕਾ ਪ੍ਰਧਾਨ ਰੋਟਰੀ ਕਲੱਬ ਨਾਭਾ ਦੇ।
ਬਹੁਤ ਬਹੁਤ ਧੰਨਵਾਦ ਮਾਨ ਸਾਹਿਬ।
ਇੱਕ ਸਾਲ ਦੇ ਵਿੱਚ ਸਭ ਤੋਂ ਵੱਡੇ ਕੰਮ ਨੇ ਜਿਹੜੇ ਕੀਤੇ, ਸੋਲਰ ਜਨਰੇਟਰ, ਜਨਰੇਟਰ ਤੋਂ ਇਲਾਵਾ ਹੋਰ ਵੀ ਕਈ ਜਿਹੜੇ ਕੰਮ ਕਈ ਸਾਲਾਂ ਤੋਂ ਲਟਕਦੇ ਆ ਰਹੇ ਸੀ, ਉਹ ਇਹਨਾਂ ਵੱਲੋਂ ਇੱਕ ਸਾਲ ਦੀ ਟਰਨ ਬਵੰਜਾ ਮਹੀਨਿਆਂ ਦੇ ਬਵੰਜਾ ਹਫ਼ਤਿਆਂ ਦੇ ਵਿੱਚ ਜਿਹੜੇ ਪੂਰੇ ਕੀਤੇ ਗਏ ਨੇ। ਨਾਭਾ ਤੋਂ ਹਰਮੀਤ ਸਿੰਘ।